ਫਾਰਮਰ ਬੰਦੇ 13 13 ਤੇ ਸਾਰੇ ਭਰਾਵਾਂ ਦਾ ਸਵਾਗਤ ਆ ਬਾਈ। ਵੀਡੀਓ 'ਚ ਅੱਜ ਆਪਾਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਹੈ ਸਾਰੇ ਭਰਾਵਾਂ ਨੂੰ, ਹੱਥ ਬੰਨ੍ਹ ਕੇ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ ਮੇਰਾ ਵੀਰ, ਅੱਗੇ ਦੀ ਅੱਗੇ ਸ਼ੇਅਰ ਵੀ ਕਰਿਓ। ਬੇਨਤੀ ਇੰਨੀ ਕੁ ਆ ਵੀ ਦੇਖੋ, ਸਾਰਿਆਂ ਨੂੰ ਪਤਾ ਵੀ ਜਿਹੜੀ ਕਣਕ ਦੀ ਫਸਲ ਆ ਉਹ ਤਕਰੀਬਨ ਪੱਕ ਕੇ ਪੰਜਾਬ ਦੇ ਵਿੱਚ ਤਿਆਰ ਹੋ ਗਈ ਆ। 5-4 ਦਿਨਾਂ ਦੇ ਵਿੱਚ ਜਿਹੜੀ ਵਾਢੀ ਪ੍ਰੋਪਰ ਚੱਲ ਪੈਣੀ ਹੈ, ਜੇ ਬਾਬੇ ਦੀ ਕਿਰਪਾ ਨਾਲ ਮੌਸਮ ਸਹੀ ਰਿਹਾ। ਤੇ ਬੇਨਤੀ ਇਹ ਆ ਵੀ ਜਿਹੜੇ ਭਰਾ ਬੀੜੀ ਜਾਂ ਸਿਗਰਟ ਪੀਂਦੇ ਆ, ਬੀੜੀ ਜਾਂ ਸਿਗਰਟ ਦਾ ਸੇਵਨ ਕਰਦੇ ਆ, ਠੀਕ ਹੈ, ਉਹ ਜ਼ਰੂਰ ਇੰਨਾ ਕੁ ਧਿਆਨ ਕਰਿਓ ਮੇਰਾ ਵੀਰ, ਥੋੜ੍ਹੇ ਜਿਹੇ ਸੇਫ ਜਗ੍ਹਾ ਬੈਠ ਕੇ ਪੀ ਲਿਓ ਨਾ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਵੀ ਆਪਾਂ ਸੋਚਦੇ ਹਾਂ ਵੀ ਆਪਾਂ ਚਲੋ ਕੀ ਲੈਣਾ ਯਾਰ, ਜੱਟ ਦੀ ਫਸਲ ਖੜ੍ਹੀ, ਆਪਾਂ ਰਾਹ 'ਤੇ ਸੁੱਟ ਜਾਂਦੇ ਜਾਂ ਸੜਕ 'ਤੇ ਸੁੱਟ ਜਾਂਦੇ ਹਾਂ। ਕਿਉਂਕਿ ਫਸਲ ਬੇਸ਼ੱਕ ਅੱਜ ਜੱਟ ਦੀ ਆ, ਪਰ ਇਹ ਦਾਣੇ ਨੇ ਕੁਛ ਨਹੀਂ ਪਤਾ ਮੇਰਾ ਵੀਰ ਅਨਾਜ ਦੇ ਰੂਪ 'ਚ ਕਿਹਦੇ ਕਿਹਦੇ ਅੱਗੇ ਢਿੱਡ ਦੇ ਵਿੱਚ ਜਾਣਾ। ਤੇ ਦੂਜੀ ਗੱਲ, ਖੇਤ ਤੋਂ ਲੈ ਕੇ ਮੰਡੀ, ਮੰਡੀ ਤੋਂ ਲੈ ਕੇ ਆਟਾ ਚੱਕੀ ਤੱਕ ਰੁਜ਼ਗਾਰ ਆ ਇਹ ਫਸਲ ਦੇ ਨਾਲ ਜੁੜਿਆ ਵਾ ਮੇਰਾ ਵੀਰ। ਜ਼ਰੂਰ ਤੁਸੀਂ ਇਹ ਚੀਜ਼ ਦਾ ਧਿਆਨ ਕਰਿਓ, ਕਿਉਂਕਿ ਹਰ ਇੱਕ ਇਨਸਾਨ ਰੋਟੀ ਖਾਂਦਾ ਲਾਸਟ ਦੇ ਵਿੱਚ ਸ਼ਾਮ ਨੂੰ ਪੈਣ ਲੱਗਿਆ। ਕਈ ਬੰਦੇ ਚਲੋ ਹੁੰਦੇ ਆ ਵੀ ਚਲੋ ਕਿਸੇ ਇੱਕ ਦੋ ਦਿਨ ਕੋਈ ਹੋਰ ਚੀਜ਼ ਖਾ ਲਈ, ਪਰ ਜ਼ਿਆਦਾਤਰ ਆਪਾਂ ਨੂੰ ਰੋਟੀ ਓ ਖਾਣੀ ਪੈਂਦੀ ਹੈ। ਸੋ ਜਿਹੜੇ ਭਰਾ ਰੋਟੀ ਦੀ ਇੱਜ਼ਤ ਕਰਦੇ ਆ, ਕਦਰ ਕਰਦੇ ਆ, ਉਸ ਚੀਜ਼ ਦਾ ਜ਼ਰੂਰ ਮੇਰਾ ਵੀਰ ਧਿਆਨ ਕਰਿਓ ਵੀ ਜੇ ਤੁਸੀਂ ਬੀੜੀ ਸਿਗਰਟ ਪੀਂਦੇ ਆ, ਕਿਤੇ ਕੰਮਕਾਰ ਤੋਂ ਆਉਂਦੇ ਜਾਂਦੇ ਜਾਂ ਕਿਤੇ ਉੱਦਾਂ ਬੈਠ ਕੇ ਕਿਸੇ ਵੀ ਤਰ੍ਹਾਂ, ਚਲੋ ਤੁਹਾਡਾ ਉਹ ਸਿਸਟਮ ਹੈ, ਤੋ ਜੇ ਪੀਣੀ ਹੈ ਮੇਰਾ ਵੀਰ, ਤੁਸੀਂ ਸੇਫ ਜਗ੍ਹਾ ਬੈਠ ਕੇ ਪੀ ਲਿਓ ਔਰ ਪੀਣ ਤੋਂ ਬਾਅਦ ਨੂੰ ਚੰਗੀ ਤਰ੍ਹਾਂ ਬੁਝੋ ਕੇ ਜਾਇਓ। ਕਿਉਂਕਿ ਜੇ ਆਪਾਂ ਵੱਡੇ ਦਰਖਤ ਥੱਲੇ, ਕਈ ਬੰਦੇ ਕੀ ਕਰਦੇ ਆ, ਹੁਣ ਗਰਮੀ ਦਾ ਸੀਜ਼ਨ ਆ, ਕੰਮਾਂ ਕਾਰਾਂ ਤੋਂ ਆਉਂਦੇ ਜਾਂਦੇ ਕਿਸੇ ਦਰਖਤ ਥੱਲੇ ਬੈਠ ਕੇ ਜਿਹੜੀ ਬੀੜੀ ਸਿਗਰਟ ਆ ਉਹ ਪੀ ਕੇ ਉੱਥੇ ਉੱਦਾਂ ਹੀ ਸੁੱਟ ਜਾਂਦੇ ਆ ਨਾ। ਹੁਣ ਪੱਤਝੜ ਤੁਹਾਨੂੰ ਪਤਾ ਵੀ ਇਹਦੇ ਤੋਂ ਪਹਿਲਾਂ ਪੱਤਝੜ ਆ ਕੇ ਪੱਤੇ ਵੀ ਦਰਖਤਾਂ ਥੱਲੇ ਬਹੁਤ ਆ, ਉੱਥੇ ਵੀ ਮੇਰਾ ਵੀਰ ਇੱਦਾਂ ਦਾ ਕੰਮ ਨਾ ਕਰਿਓ, ਕਿਉਂਕਿ ਉੱਥੋਂ ਅੱਗ ਸਟਾਰਟ ਹੋ ਕੇ ਜਿਹੜੀ ਆ ਮੁੜ ਕੇ ਖੇਤਾਂ ਦੇ ਵਿੱਚ ਵੜ ਜਾਂਦੀ ਆ। ਖੇਤਾਂ 'ਚ ਤੁਹਾਨੂੰ ਪਤਾ ਹੀ ਆ ਵੀ ਬਹੁਤ ਜ਼ਿਆਦਾ ਫਿਰ ਨੁਕਸਾਨ ਆ, ਉਹ ਤਾਂ ਹੋ ਹੀ ਜਾਂਦਾ ਅਤੇ ਮੁੜ ਕੇ ਬਾਈ ਉਹਦੀ ਪੂਰਤੀ ਕਰਨੀ ਔਖੀ ਹੋ ਜਾਂਦੀ ਹੈ। ਸੋ ਮੇਰਾ ਵੀਰ ਜ਼ਰੂਰ ਇਸ ਚੀਜ਼ ਦੀ ਕਦਰ ਕਰਿਓ, ਕਿਉਂਕਿ ਇਹਦੇ ਨਾਲ ਰੁਜ਼ਗਾਰ ਬਹੁਤ ਬੰਦਿਆਂ ਦਾ ਅੱਗੇ ਤੋਂ ਅੱਗੇ ਜੁੜਿਆ ਵਾ। ਦੂਜੀ ਗੱਲ ਜਿਹੜੀ ਆਪਣੀ ਆ ਗਈ ਵੀ ਜੇ ਟਰਾਂਸਫਾਰਮਰ ਤੁਹਾਨੂੰ ਆਪਾਂ ਪਹਿਲਾਂ ਆਪਾਂ ਸ਼ਾਰਟ ਵੀ ਪਾਇਆ ਸੀਗਾ ਵੀ ਉਹਨਾਂ ਦੇ ਥੱਲੇ ਵੀ ਜਿਹੜੀ ਸਾਫ਼ ਸਫਾਈ ਮੇਰੇ ਜ਼ਿਮੀਂਦਾਰ ਭਰਾ ਜ਼ਰੂਰ ਉਹਦੇ ਵੱਲ ਵੀ ਗੌਰ ਕਰ ਲੈਣ। ਅਤੇ ਅੱਗੇ ਜਿੱਦਾਂ ਹੁਣ ਮੌਸਮ 12 ਤਰੀਕ ਤੋਂ ਲੈ ਕੇ 17 ਤਰੀਕ ਤੱਕ ਥੋੜ੍ਹਾ ਜਿਹਾ ਖਰਾਬ ਦੱਸਦੇ ਆ ਵੀ ਹਵਾ ਹੁਵਾ ਦਾ ਵੀ ਡਰ ਹੈ, ਉਹਦੇ ਵਿੱਚ ਜੇ ਤੁਹਾਡੀ ਆਪਣੀ ਪਰਸਨਲ ਟਰਾਂਸਫਾਰਮ ਆਪਣੇ ਖੇਤਾਂ ਦੇ ਵਿੱਚ, ਤਾਂ ਆਪਣਾ ਬਰਸੀਨਾ ਬਰਸੂਨਾ ਪਾਣੀ ਵਗੈਰਾ ਲਾ ਕੇ ਉਹਨਾਂ ਦੀ ਜਿਹੜੀ ਲਾਈਨਾਂ ਜ਼ਰੂਰ ਕੱਟ ਦਿਓ। ਕਈ ਵਾਰ ਇੱਦਾਂ ਹੁੰਦਾ ਵੀ ਹਵਾ ਦੇ ਵਿੱਚ ਕੋਈ ਹਲਕਾ ਫੁਲਕਾ ਵੀ ਜੇ ਸਪਾਰਕ ਹੋ ਗਿਆ, ਉਹਦੇ ਨਾਲ ਜਿਹੜਾ ਅੱਗ ਦਾ ਖਤਰਾ ਬਣ ਜਾਂਦਾ ਮੇਰਾ ਵੀਰ, ਹੈ ਨਾ। ਅਤੇ ਬਾਕੀ ਬਾਬੇ ਨਾਨਕ ਅੱਗੇ ਇਹੋ ਅਰਦਾਸ ਆ ਵੀ ਪੂਰੇ ਪੰਜਾਬ ਦੇ ਵਿੱਚ ਇਹੋ ਜਿਹਾ ਨੁਕਸਾਨ ਨਾ ਹੋਵੇ ਅਤੇ ਬਾਬਾ ਮਿਹਰ ਕਰੇ। ਬਾਕੀ ਚਲੋ ਆਪਾਂ ਨੇ ਵੀ ਆਪਣਾ ਥੋੜ੍ਹਾ ਬਹੁਤਾ ਜਿਹੜਾ ਦਿਮਾਗ ਆ ਮਹਾਰਾਜ ਨੇ ਦਿੱਤਾ ਉਹ ਵਰਤਣਾ ਹੁੰਦਾ। ਅਤੇ ਨਾਲ ਹੀ ਆਪਾਂ ਤੀਜੀ ਗੱਲ ਕਰੀਏ, ਜਿਹੜੇ ਭਰਾ ਹੁਣ ਕਣਕ ਵੱਢਣ ਤੋਂ ਬਾਅਦ ਜਿੱਦਾਂ ਹੁਣ ਰੀਪਰਾਂ ਨਾਲ ਤੂੜੀਆਂ ਬਣਦੀਆਂ, ਕਈ ਵੀਰ ਕੀ ਕਰਦੇ ਆ ਵੀ ਜਿਹੜਾ ਕ੍ਰੋਸ ਹੁੰਦਾ, ਕ੍ਰੋਸ ਨੂੰ ਜ਼ਰੂਰ ਦੇਖ ਲਿਓ। ਮੇਰੇ ਖੇਤ ਦੇ ਵਿੱਚ, ਖੇਤ ਦੇ ਲਾਗੇ ਦੋ ਵਾਰ ਇਹ ਚਾਂਸ ਹੋਇਆ, ਕਿਉਂਕਿ ਕ੍ਰੋਸ ਗਰਮ ਹੋ ਕੇ ਜਿਹੜੀ ਬਹੁਤ ਛੇਤੀ ਅੱਗ ਲੱਗਦੀ ਹੈ। ਸੋ ਮੇਰਾ ਭਰਾ ਕ੍ਰੋਸ ਨੂੰ ਜਿਹੜਾ ਗਰੀਸ ਆ ਉਹ ਤਾਂ ਸਾਰੇ ਸਮਝਦਾਰ ਆ, ਜਿਹੜੇ ਰੀਪਰ ਵਾਲੇ ਉਹ ਤਾਂ ਚਲੋ ਮਾਰਦੇ ਰਹਿੰਦੇ ਆ, ਪਰ ਕਈ ਵਾਰ ਬਾਈ ਡਰਾਈਵਰ ਭਰਾ ਆਪਣੇ ਅਣਗਹਿਲੀ ਕਰ ਜਾਂਦੇ ਆ, ਹੈ ਨਾ, ਆਪਾਂ ਵੱਧ ਲਾਹਾ ਲੈ ਜਾਂਦੇ ਹਾਂ ਵੀ ਉਹ ਚੀਜ਼ ਵੱਲ ਧਿਆਨ ਨਹੀਂ ਦਿੰਦੇ, ਦਿਨ ਰਾਤ ਜਿਹੜਾ ਰੀਪਰ ਆਪਾਂ ਧੁੱਕੀ ਕੱਢ ਰੱਖਦੇ ਹਾਂ। ਤੇ ਆਪਣਾ ਕਿਸੇ ਵੀ ਬੈਰਿੰਗ ਨੂੰ ਜਾਂ ਕਿਸੇ ਵੀ ਚੀਜ਼ ਨੂੰ ਮਤਲਬ ਕਿ ਗਰਮ ਨਾ ਮੇਰਾ ਵੀਰ ਹੋਣ ਦਿਓ, ਕਿਉਂਕਿ ਤੁਹਾਨੂੰ ਪਤਾ ਵੀ ਉਹਦੇ ਪਰ ਜੇ ਹਲਕਾ ਜਿਹਾ ਵੀ ਕਚਰਾ ਜਾਂ ਫੂਸ ਕਿਸੇ ਬੈਰਿੰਗ ਕੋਈ ਗਰਮ ਹੁੰਦਾ ਉਹਦੇ 'ਤੇ ਟਿਕ ਗਿਆ, ਉਹਨੇ ਉੱਥੋਂ ਹੀ ਅੱਗ ਜਿਹੜੀ ਫੜ ਕੇ ਵਾਹਣ ਦੇ ਵਿੱਚ ਸਟਾਰਟ ਹੋ ਜਾਣੀ ਹੈ। ਪਿਛਲੇ ਤੋਂ ਪਿਛਲੇ ਸਾਲ ਮੇਰੇ ਖੇਤ ਦੇ ਵਿੱਚ ਹੋਇਆ ਤਾਂ ਵੀ ਕਿ ਆਪਣਾ ਭਰਾ ਇੱਕ ਨਵੀਂ ਕੰਬਾਈਨ ਲੈ ਕੇ ਆਇਆ ਤਾ, ਬਿਲਕੁਲ ਮਤਲਬ ਕਿ ਕਹਿਣ ਦਾ ਮਤਲਬ ਵੀ ਪਹਿਲਾ ਹੀ ਸੀਜ਼ਨ ਉਹਨੇ ਆਪਣੇ ਲਾਗੇ ਸਟਾਰਟ ਕਰਿਆ ਤਾਂ, ਉਹ ਤੋਂ ਬਾਅਦ ਮੇਰੇ ਖੇਤ ਦੇ ਵਿੱਚ ਜੇ ਕਣਕ ਵੱਢੀ, ਉਹ ਕੀ ਹੋਇਆ ਨਾ, ਉਹਦੇ ਲੈਦਰਾਂ ਦੀ ਪਤਾ ਨਹੀਂ ਕੀ ਦਿੱਕਤ ਆਈ, ਲੈਦਰ ਜਿਹੜੇ ਮਸ਼ੀਨ ਦੇ ਬਹੁਤ ਟਾਈਟ ਤੇ ਕੰਬਾਈਨ ਦੇ, ਤੇ ਜਿਹਦੇ ਕਰਕੇ ਜਿਹੜੇ ਲੈਦਰਾਂ ਵਾਲੇ ਟਾਪੇ ਆ ਉਹ ਗਰਮ ਹੋ ਕੇ ਉੱਥੋਂ ਨਾ ਮਤਲਬ ਕਿ ਅੱਗ ਮਸ਼ੀਨ ਦੇ ਥੱਲਿਓਂ ਅੱਗ ਸਟਾਰਟ ਹੋ ਗਈ। ਉਹਦਾ ਕੁਦਰਤੀ ਲਾ ਲਓ ਵੀ ਆਪਣੇ ਲਾਗੇ ਮੋਟਰ ਤੀ, ਬਿਲਕੁਲ ਸਿਰਫ 5-10 ਡਿੰਗਾ ਤੇ ਡਿੱਗੀ ਤੀ ਪਾਣੀ ਵਾਲੀ, ਆਪਾਂ ਉੱਥੋਂ ਦਮਾਦਮ ਪਾਣੀ ਮਾਰਤਾ ਤੇ ਜਿਹੜੀ ਮਸ਼ੀਨ ਆ ਨਾਲ ਹੀ ਬਰਸੀਨ 'ਚ ਖੜ੍ਹਾਤੀ, ਹੈ ਨਾ। ਤੇ ਇੱਕ ਬਹੁਤ ਵੱਡਾ ਜਿਹੜਾ ਨੁਕਸਾਨ ਹੈ ਉਹ ਹੋਣੋਂ ਬਚ ਗਿਆ। ਦੂਜੀ ਗੱਲ ਆ ਵੀ ਬੰਦੇ ਆਪਾਂ ਖੇਤ ਦੇ ਵਿੱਚ ਪੰਜ ਸੱਤ ਹੈਗੇ ਤੇ ਮੌਕੇ ਤੇ, ਤੇ ਕਿਉਂਕਿ ਨਵੀਂ ਮਸ਼ੀਨ ਲਿਆਂਦੀ ਤੀ ਇੱਕ ਤਾਂ ਉਹਦੇ ਕਰਕੇ ਬੰਦੇ ਇਕੱਠੇ ਹੋਏ ਵੇ ਤੇ ਮੇਰੇ ਵੀਰ ਪੰਜ ਛੇ ਤਾਂ ਦੇਖਣੇ ਵਾਲੇ ਤੇ ਵੀ ਚਲੋ ਵੀ ਕਿੱਦਾਂ ਚੱਲਦੀ ਆ ਮਸ਼ੀਨਾਂ ਦਾ ਕੀ ਹਿਸਾਬ ਕਿਤਾਬ ਆ। ਜਦੋਂ ਨਵੀਂ ਮਸ਼ੀਨ ਬੰਦਾ ਲੈਂਦਾ ਇੱਕ ਵਾਰ, ਚਲੋ ਹੁੰਦਾ ਹੀ ਆ ਮੱਥਾ ਮੁੱਥਾ ਟੇਕ ਕੇ ਬੰਦੇ ਪੰਜ ਸੱਤ ਬੰਦੇ ਘਰ ਦੇ ਆ ਹੀ ਜਾਂਦੇ, ਹੈ ਨਾ। ਤੇ ਮੇਰਾ ਵੀਰ ਇਹਨਾਂ ਚੀਜ਼ਾਂ ਦਾ ਵੀ ਜ਼ਰੂਰ ਧਿਆਨ ਰੱਖੋ ਵੀ ਜਿਹੜੇ ਭਰਾ ਮਸ਼ੀਨਾਂ ਬਿਲਕੁਲ ਨਵੀਆਂ ਉਹਨਾਂ ਥੋੜ੍ਹਾ ਲੈਦਰਾਂ ਲੂਦਰਾਂ ਦਾ ਦੇਖ ਕੇ ਰੱਖੋ ਵੀ ਬਹੁਤ ਛੇਤੀ ਉਹ ਕਈ ਵਾਰ ਗਰਮ ਹੋ ਜਾਂਦੇ ਕੋਈ ਹਲਕੀ ਫੁਲਕੀ ਚੀਜ਼ ਕਰਕੇ, ਹੈ ਨਾ। ਤੇ ਬਾਕੀ ਮਸ਼ੀਨਾਂ ਵਾਲੇ ਭਰਾ ਸਾਰੇ ਸਮਝਦਾਰ, ਆਪਾਂ ਨੂੰ ਇੰਨੀ ਚਲੋ ਮਸ਼ੀਨਾਂ ਬਾਰੇ ਨੌਲੇਜ ਨਹੀਂ, ਪਰ ਜਿਹੜੀ ਚੀਜ਼ ਆਪਣੇ ਸਾਹਮਣੇ ਹੋਈ ਆਪਾਂ ਉਹਦੇ ਬਾਰੇ ਤੁਹਾਨੂੰ ਦੱਸਿਆ ਮੇਰਾ ਵੀਰ। ਇਹ ਛੋਟੀਆਂ ਛੋਟੀਆਂ ਗੱਲਾਂ, ਪਰ ਇਹਨਾਂ ਦੇ ਜਿਹੜੇ ਨਤੀਜੇ ਆ ਬਹੁਤ ਵੱਡੇ ਵੱਡੇ ਹੋ ਜਾਂਦੇ ਆ, ਫਿਰ ਨੁਕਸਾਨ ਵੀ ਵੱਡੇ ਹੋ ਜਾਂਦੇ ਤੇ ਫਾਇਦੇ ਵੀ ਬਹੁਤ ਵੱਡੇ ਹੋ ਜਾਂਦੇ ਆ ਮੇਰਾ ਵੀਰ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਤੇ ਲਾਸਟ ਦੇ ਵਿੱਚ ਇੱਕ ਮੇਰਾ ਵੀਰ ਹੋਰ ਸਭ ਤੋਂ ਵੱਡੀ ਬੇਨਤੀ ਇੰਨੀ ਕੁ ਆ ਵੀ ਚਲੋ ਇੱਕ ਆਪਾਂ ਬੇਨਤੀ ਤਾਂ ਇਹੀ ਕਰਦੇ ਹਾਂ ਵੀ ਨੁਕਸਾਨ ਮਹਾਰਾਜ ਕਰੇ ਇੱਦਾਂ ਨਾ ਹੋਵੇ, ਪਰ ਆਪਣੇ ਕੋਲ ਜਿਹੜੇ ਪਾਠੀ ਸਿੰਘ ਦਾ ਨੰਬਰ ਜ਼ਰੂਰ ਹੋਣਾ ਲਾਜ਼ਮੀ ਆਪਣੇ ਪਿੰਡ ਦੇ ਦਾ। ਆਪਣੇ ਤਕਰੀਬਨ ਹਰੇਕ ਪਿੰਡ ਦੇ ਵਿੱਚ ਇੱਕ ਦੋ ਗੁਰਦੁਆਰੇ ਹੁੰਦੇ ਆ, ਹੈ ਨਾ, ਉਹਨਾਂ ਦੇ ਵਿੱਚੋਂ ਆਪਣੇ ਇੱਕ ਦੋ ਪਾਠੀ ਸਿੰਘਾਂ ਦਾ ਨੰਬਰ ਆਪਣੇ ਕੋਲ ਰੱਖੋ। ਜੇ ਫਿਰ ਵੀ ਆਪਾਂ ਨੂੰ ਕਿਸੇ ਮੰਨ ਲਓ ਵੀ ਆਪਣੇ ਪਿੰਡ ਦੇ ਵਿੱਚ ਇਹੋ ਜਿਹਾ ਕੋਈ ਨੁਕਸਾਨ ਨਹੀਂ ਹੋਇਆ, ਆਪਣੇ ਪਿੰਡ ਦੇ ਕੋਈ ਲਾਗ ਹੋ ਗਿਆ, ਫਿਰ ਵੀ ਆਪਾਂ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਾ ਕੇ ਪਿੰਡ ਲੈਵਲ 'ਤੇ ਆਪਾਂ ਨੂੰ ਇਕੱਠੇ ਹੋ ਕੇ ਹਰੇਕ ਬੰਦੇ ਦੀ ਮਦਦ ਕਰਨੀ ਚਾਹੀਦੀ ਜੇ ਕੋਈ ਇੱਦਾਂ ਦਾ ਮਤਲਬ ਕਿ ਘਟਨਾ ਕੋਈ ਘਟ ਜਾਂਦੀ ਹੈ, ਕਿਉਂਕਿ ਉਹਦੇ ਨਾਲ ਵੀ ਐਂ ਵੀ ਬਾਈ ਨੁਕਸਾਨ ਵੀ ਹੋਣੋਂ ਬਚ ਜਾਂਦਾ, ਕਿਉਂਕਿ ਏਕੇ ਦੇ ਵਿੱਚ ਬਲ ਹੈ, ਏਕੇ ਨਾਲ ਸਭ ਕੁਝ ਕਰਿਆ ਜਾ ਸਕਦਾ ਅਤੇ ਆਪਾਂ ਮਤਲਬ ਕਿ ਨੁਕਸਾਨ ਨੂੰ ਰੋਕ ਸਕਦੇ ਹਾਂ। ਠੀਕ ਹੈ, ਛੋਟੀਆਂ ਛੋਟੀਆਂ ਚੀਜ਼ਾਂ ਹੁਣ ਮੇਰਾ ਵੀਰ ਕਈ ਬੰਦੇ ਚਲੋ ਨੈਗੇਟਿਵ ਸੋਚਣਗੇ, ਠੀਕ ਹੈ, ਉਹ ਉਹਨਾਂ ਦੀ ਆਪਣੀ ਸੋਚ ਹੈ। ਬਾਕੀ ਵੀਡੀਓ ਲੰਬੀ ਹੋ ਜਾਣੀ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਜ਼ਰੂਰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। Thank you.